ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ POINT NEWS tv. ਦੋਸਤੋ, ਇਸ ਵੇਲੇ ਅਸੀਂ ਮੌਜੂਦ ਹਾਂ ਐਮ ਡੀ ਬੀ ਦੇ ਆਫਿਸ ਦੇ ਬਾਹਰ। ਤੁਹਾਨੂੰ ਦੱਸ ਦਈਏ ਕਿ ਇੱਥੇ ਲਗਾਤਾਰ ਪੰਦਰਾਂ ਤੋਂ ਇੱਕੀ ਤਰੀਕ ਤੱਕ ਜਿਹੜਾ ਸਪੀਕਰ ਮੋਟੀਵੇਸ਼ਨ jyakishori ਜੀ ਦਾ ਲਗਾਤਾਰ ਪ੍ਰੋਗਰਾਮ ਚੱਲ ਰਿਹਾ ਆ। ਸੋ ਲਾਈਨਾਂ ਤੋਂ ਤੁਸੀਂ ਆਈਡੀਆ ਲਾ ਸਕਦੇ ਹੋ ਜਿਹੜਾ ਰਿਸਪੌਂਸ ਉਹਨਾਂ ਨੂੰ ਕਿੰਨਾ ਕੁ ਇਸ ਸਮੇਂ ਇਸ ਸਮਾਗਮ ਦੇ ਵਿੱਚ ਮਿਲ ਰਿਹਾ ਆ। ਰੋਡ ਪੂਰਾ ਜਿਹੜਾ ਆ ਕਾਰਾਂ ਦੇ ਨਾਲ ਜਾਮ ਹੋ ਚੁੱਕਿਆ ਆ ਤੇ ਸੰਗਤ ਦੀ ਲਾਈਨਾਂ ਜਿਹੜੀਆਂ ਨੇ ਉਹ jyakishori ਦੇ ਸਮਾਗਮ ਦੇ ਵਿੱਚ ਟੁੱਟ ਨਹੀਂ ਰਹੀਆਂ ਹੈਗੀਆਂ। ਸੋ ਅੱਜ ਜਿਹੜਾ ਆ ਪ੍ਰੋਗਰਾਮ ਦਾ ਅਖੀਰਲਾ ਦਿਨ ਹੈ ਤੇ ਅਖੀਰਲੇ ਦਿਨ ਦੇ ਵਿੱਚ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਇਸ ਪ੍ਰੋਗਰਾਮ ਦੇ ਵਿੱਚ ਆ ਕੇ ਆਪਣੀ ਸ਼ਿਰਕਤ ਕੀਤੀ ਗਈ ਅਤੇ jyakishori ਜੀ ਦਾ ਜਿਹੜਾ ਪ੍ਰਵਚਨ ਉਹਨਾਂ ਸੁਣਿਆ ਗਿਆ। ਔਰ ਵਧੇਰੀ ਜਾਣਕਾਰੀ ਲਈ ਤੁਸੀਂ ਜੁੜੇ ਰਹੋ POINT NEWS tv ਨਾਲ। ਧੰਨਵਾਦ।
संदेश तो सात दिन कथा का ही संदेश है।
अच्छा जी।
श्रीमद् भागवत एक महापुराण है और वही करने हम यहाँ आए हैं। सात दिन की कथा है, एम डी बी को उन्होंने कराया है। उनका जो नया प्रोजेक्ट आ रहा है उसी के उपलक्ष्य में ये कथा है। तो एक अच्छी शुरुआत हो रही है भगवान का नाम लेकर। बाकी मेरा काम कथा करना है। तो बस कि आप कथा से जुड़िए, क्योंकि हम इस कथा में एक्चुअली सिर्फ ये नहीं बता रहे कि पूजा पाठ कैसे करते हैं, बट ज़िंदगी कैसे जीते हैं।
पंजाब में आए हो, यूथ के लिए क्या मैसेज?
और ऑलमोस्ट हर स्क्रिप्चर आपको यही सिखा रहा है कि ज़िंदगी कैसे जीते हैं। तो स्क्रिप्चर्स पढ़ने की उम्र बुढ़ापा नहीं होता, यूथ होता है कि आप जब यंग है तब आप वो स्क्रिप्चर्स उठाइए ताकि आपको जीने की सक-, सीख मिल सके। हम वही कोशिश कर रहे हैं। और बीइंग अ यूथ, शायद मुझे लगता है मुझे देखकर यूथ और कनेक्ट होता है कि हमारी उम्र का कोई बैठा है जो शायद हमारी दिक्कतें समझ सकता है, तो हमें हमारे ही अकॉर्डिंग वो बताएगा कि क्या सही है और क्या गलत है।
बहुत छोटी उम्र से आप इस
जया जी, जया जी, राम जी को मर्यादा पुरुषोत्तम कहा गया और श्री कृष्ण जी का उदाहरण तब दिया जाता है जब रणभूमि में जंग लड़नी हो।
हाँ,
यूथ के लिए आप क्या संदेश देंगे जो ड्रग्स में है?
जंग तो दोनों ही ने लड़ी है, आ, आ, लेकिन, आ, समय अलग-अलग था।
हम्म।
तो बात यही है कि समय अनुसार आपको बदलना होता है, लेकिन आपका एंड जो डेस्टिनी है वो धर्म, और धर्म is what is correct. और जब, जब आप नशे इत्यादि के, तो मैं कहती हूँ हमेशा कि आप कहीं ना कहीं इस रास्ते में मिसले जाते हैं क्योंकि हमें लगता है हमारे प्रॉब्लम्स ख़त्म नहीं हो रहे, दुख ख़त्म नहीं हो रहा, स्ट्रेस फ्री लाइफ हो जाएगी, बट फिर भी होती नहीं है। और ये जो नशा करते हैं उनको भी पता है कि नहीं होती, और इसीलिए आपको बार बार करना पड़ता है। बट एक बार आप अध्यात्म का नशा करके देखिए, आपको एक ही बार करना पड़ेगा और आप लाइफ टाइम स्ट्रेस फ्री जिंदगी।
एक बात, एक बात।
ਕਿ ਆ ਕੇ ਸ਼੍ਰੀਮਦ ਭਗਵਤ ਕਥਾ ਜੀ ਦਾ ਗੁਣਗਾਨ ਹੋਇਆਗਾ। ਸੋ ਸਾਰਿਆਂ ਨੂੰ ਬਹੁਤ ਹੀ ਮੈਂ ਸਮਝਦਾ ਅੱਜ ਦਾ ਸ਼ੁਭ ਦਿਹਾੜਾ ਗਾ, ਸਾਰਿਆਂ ਨੂੰ ਮੁਬਾਰਕਬਾਦ।
ਜੀ ਅ, ਸਰ, ਅ, ਬਨੂੜ ਦੀ ਬਹੁਤ ਡਿਵੈਲਪਮੈਂਟ ਹੋ ਰਹੀ ਹੈ, ਅੱਛੇ ਅੱਛੇ ਇੱਥੇ ਗਰੁੱਪ ਹੋ ਰਹੀਆਂ ਆ ਰਹੀਆਂ ਜੀ, ਲੇਕਿਨ ਸਰ ਪੰਜਾਬ ਸਰਕਾਰ ਵੱਲੋਂ ਕਾਫੀ ਜ਼ਿਆਦਾ ਇੱਥੇ ਅ, ਮਤਲਬ ਕਿ ਧਿਆਨ ਨਹੀਂ ਦਿੱਤਾ ਜਾ ਰਿਹਾ ਜੀ, ਅ, ਕੋਈ ਸਬ ਡਿਵੀਜ਼ਨ ਦਾ ਮਤਾ ਨਹੀਂ ਹੋ ਰਿਹਾ ਜੀ, ਕੋਈ ਕੀ ਕਹੋਗੇ ਜੀ?
ਅ, ਦੇਖੋ, ਸਾਡੇ ਮਾਨਯੋਗ ਐਮ ਐਲ ਏ ਸਾਹਿਬ ਲਗਾਤਾਰ ਹਲਕਾ ਰਾਜਪੁਰਾ, ਹਲਕਾ ਡੇਰਾਬੱਸੀ ਜਾਂ ਪੂਰਾ ਜ਼ਿਲ੍ਹਾ, ਜੇ ਮੈਂ ਗੱਲ ਕਰਾਂ ਮੋਹਾਲੀ ਜਾਂ ਪੰਜਾਬ ਦੀ ਗੱਲ ਕਰਾਂ, ਲਗਾਤਾਰ ਡਿਵੈਲਪਮੈਂਟ ਹੋ ਰਹੀ ਆ। ਆਹ ਸੜਕ ਜਿਹੜੀ ਆ ਫੋਰ ਲੇਨ ਬਣ ਰਹੀ ਆ, ਨਵੇਂ ਨਵੇਂ ਪ੍ਰੋਜੈਕਟ ਆ ਰਹੇ ਨੇ। ਇਸ ਗੱਲ ਦਾ ਸੰਕੇਤ ਆ ਕਿ ਪੰਜਾਬ ਦੇ ਅੰਦਰ ਜਿਹੜਾ ਰੈਵਨਿਊ ਆ ਉਹ ਵੱਧ ਰਿਹਾ ਹੈਗਾ। ਜੇਕਰ ਇੰਡਸਟਰੀ ਆ ਰਹੀ ਆ ਜਾਂ ਹਾਊਸਿੰਗ ਗਰੁੱਪ ਆ ਰਹੇ ਨੇ, ਤਾਂ ਇਹਦਾ ਮਤਲਬ ਹੈ ਕਿ ਪੰਜਾਬ ਦੀ ਓਵਰਆਲ ਤਰੱਕੀ ਜਿਹੜੀ ਆ ਉਹ ਹੋ ਰਹੀ
ਅ, ਸਰ, ਇੱਕ ਤਾਂ ਮਤਲਬ ਕਿ ਪੰਜਾਬ ਸਰਕਾਰ ਨਵੀਂ ਪੋਸਟਾਂ ਤਾਂ ਕੱਢ ਰਹੀ ਹੈ ਸਰ, ਜੋ ਕੱਚੇ ਕੰਮ ਹੈਗੇ ਸਰ ਉਹ ਸਟ੍ਰਾਈਕ ਤੇ ਹੈ ਜੀ, ਇਸ ਬਾਰੇ ਕੀ ਕਹੋਗੇ ਸਰ?
ਹੈ। ਬਹੁਤ ਸਾਰੇ ਅਧਿਆਪਕਾਂ ਨੂੰ ਅਸੀਂ ਪੱਕੇ ਕੀਤਾ ਗਾ ਔਰ ਬਹੁਤ ਸਾਰਿਆਂ ਨੂੰ ਪੱਕੇ ਕਰਨ ਦੀ ਪ੍ਰਕਿਰਿਆ ਜਾਰੀ ਆ।
ਜੀ।
ਜਿਹੜੇ ਐਲੀਜੀਬਲ ਨੇ, ਯੋਗ ਨੇਗੇ, ਉਹਨਾਂ ਨੂੰ ਅਸੀਂ ਪੱਕੇ ਕਰ ਰਹੇ ਹਾਂ।
ਹਾਂਜੀ
ਚੰਡੀਗੜ੍ਹ ਦੇ ਚੰਡੀਗੜ੍ਹ ਅੱਛਾ, ਚੀਮਾ ਜੀ ਆਏ ਹੈ ਮੰਤਰੀ ਸਾਹਿਬ, ਤਾਂ ਕੀ ਕਹਿਣਾ ਸਰ ਤੁਹਾਡਾ?
ਇਹ ਐਜ਼ ਏ ਮੰਤਰੀ ਵਜੋਂ ਨਹੀਂ ਆਏ, ਆਪਣੇ ਭਰਾ ਨੇ ਤਾਂ ਆਏ ਨੇ। ਮੰਤਰੀ ਦੇ ਬਾਅਦ ਚ ਆਪਣੇ ਭਰਾ ਸਾਡੇ ਪਹਿਲਾਂ ਨੇ। ਹੋਰ ਦੱਸੋ।
ਜੀ। ਤੇ ਸਰ, ਅੱਜ ਸਮਾਪਨ ਹੈ ਜੀ, ਕੀ ਕਹੋਗੇ ਇਸ ਬਾਰੇ ਜੀ?
ਹਾਂਜੀ ਹਾਂਜੀ ਦੇਖੋ, ਕਿਸੇ ਪ੍ਰੋਗਰਾਮ ਜਦੋਂ ਆਪਾਂ ਉਲੀਕਦੇ ਹਾਂ, ਉਹਦੀ ਕੋਈ ਸੀਮਾ ਹੁੰਦੀ ਹੈ ਵੀ ਕਦੋਂ ਤੱਕ ਚੱਲਣਾ। ਤਾਂ ਇਹ ਸੱਤ ਦਿਨਾਂ ਦਾ ਪ੍ਰੋਗਰਾਮ ਸੀਗਾ ਜੀ, ਅੱਜ ਇਹਦਾ ਭੋਗ ਹੈਗਾ ਜੀ। ਅੱਜ ਗਿਆਰਾਂ ਤੋਂ ਦੋ ਦਾ ਉਹਦੀ ਪ੍ਰਕਿਰਿਆ ਚੱਲ ਰਹੀ ਹੈ। ਅਤੇ ਹੁਣ
ਨਵੇਂ ਪ੍ਰੋਜੈਕਟ ਨਵੇਂ ਪ੍ਰੋਜੈਕਟ ਲੈ ਕੇ ਆ ਰਹੇ ਸਰ, ਕੀ ਕੁਝ ਕਲਾਇੰਟਸ ਨੂੰ ਮਿਲੇਗਾ ਸਰ?
ਪ੍ਰੋਜੈਕਟ ਤਾਂ ਜੀ ਆਉਂਦੇ ਰਹਿਣਗੇ, ਜਿਹੀ ਜੀ ਕੋਈ ਨਵੀਂ ਸੋਚ ਆਊਗੀ, ਨਵੀਂ ਰਿਕੁਆਇਰਮੈਂਟ ਹੋਊ, ਇਸ ਹਿਸਾਬ ਨਾਲ ਪ੍ਰੋਜੈਕਟ ਆਉਣਗੇ। ਬਟ ਅਸੀਂ ਜਿਹੜੇ ਵੀ ਬੰਦੇ ਨੂੰ ਮਕਾਨ, ਦੁਕਾਨ, ਪਲਾਟ ਦੇਵਾਂਗੇ, ਉਹਨੂੰ ਦਿਲੋਂ ਦੇਵਾਂਗੇ ਤਾਂ ਕਿ ਵੀ ਉਹ ਆਪਦਾ ਮਕਾਨ, ਦੁਕਾਨ ਉਹਦੇ ਆਪਦੇ ਪਰਿਵਾਰ ਨਾਲ ਘਰ ਬਣਾ ਸਕੇ, ਨਾ ਕਿ ਮਕਾਨ ਬਣਾ ਸਕੇ।
ਜੀ। ਤੇ ਸਰ, ਇੱਕ ਨਵੀਂ ਸੋਚ ਦੇ ਨਾਲ ਤੁਸੀਂ ਸੱਤ ਦਿਨ ਦੀ ਭਗਵਤ ਕਥਾ ਕਰਾਈ ਹੈ ਜੀ, ਇਸ ਬਾਰੇ ਵਿਚਾਰ ਦਿਓ ਸਰ।
ਦੇਖੋ, ਜਦੋਂ ਕੋਈ ਵੀ ਸ਼ੁਰੂਆਤ ਕਿਸੇ ਕੰਮ ਦੀ ਧਰਮ ਨਾਲ ਕਰੀ ਜਾਂਦੀ ਤਾਂ ਜੀ ਉਹਦੀ ਨਿਸ਼ਚਿਤ ਹੋ ਜਾਂਦਾ ਵੀ ਉਹ 'ਚ ਜਿੱਤ ਅਤੇ ਕਾਮਯਾਬੀ ਜ਼ਰੂਰ ਮਿਲੂਗੀ। ਅਸੀਂ ਉਸੇ ਉਦੇਸ਼ ਨੂੰ ਮੁੱਖ ਰੱਖਦੇ ਹੋਏ ਕੋਈ ਵੀ ਕੰਮ ਕਰ ਰਿਹਾ ਸੀ, ਉਸਨੂੰ ਸਹਿਜ ਪਾਠ ਨਾਲ ਲਾ ਲਓ, ਕੋਈ ਅਖੰਡ ਪਾਠ ਨਾਲ ਲਾ ਲਓ, ਰਮਾਇਣ ਨਾਲ ਲਾ ਲਓ, ਇਸ ਵਾਰੀ ਅਸੀਂ ਭਾਗਵਤ ਨਾਲ ਸ਼ੁਰੂ ਕਰਿਆ।
ਸਰ, ਅੱਗੇ ਵੀ ਕੋਈ ਇੱਦਾਂ ਦਾ ਹੈ ਅ, ਕਿਸ਼ੋਰੀ ਜੀ ਦਾ ਪ੍ਰੋਗਰਾਮ?
ਨਾਮ ਹੈ ਤੁਹਾਡਾ, ਇਹਦੇ ਬਾਰੇ ਥੋੜ੍ਹਾ ਜਾਣਕਾਰੀ।
ਮੇਰਾ ਨਾਮ ਸਤਵਿੰਦਰਪਾਲ ਹੈ ਜੀ। ਮੈਂ ਬਿਜ਼ਨਸ ਹੈੱਡ ਦੇ ਅਹੁਦੇ 'ਤੇ ਹਾਂ ਜੀ। ਸੋ ਦੋ ਹਜ਼ਾਰ ਸਤਾਰਾਂ ਤੋਂ ਕੰਪਨੀ ਨਾਲ ਜੁੜਿਆ ਹਾਂ।
ਤੇ ਆਲਰੇਡੀ ਸਰ, ਇਹ ਪਿਛਲੇ ਸੱਤ ਦਿਨਾਂ ਤੋਂ ਭਾਗਵਤ ਸਪਤਾਹ ਚੱਲ ਰਿਹਾ, ਕੀ ਕਹਿਣਾ ਸਰ? ਐਡਾ ਕਰਾਊਡ ਹੈ, ਐਡਾ ਰਸ਼ ਹੈ ਔਰ
ਇਹਦਾ ਸਰ ਪੰਦਰਾਂ ਤਰੀਕ ਤੋਂ ਇੱਕੀ ਤਰੀਕ ਤੱਕ ਅਸੀਂ ਭਗਵਤ ਕਥਾ ਕਰਾਈ ਹੈ।
ਬਹੁਤ ਹੀ ਵਧੀਆ jyakishori ਜੀ ਨੇ ਲੋਕਾਂ ਨੂੰ ਪ੍ਰਵਚਨ ਦਿੱਤੇ ਹੈ, ਮੋਟੀਵੇਸ਼ਨਲ ਸਪੀਚ ਲੋਕਾਂ ਨੇ ਬਹੁਤ ਧਿਆਨ ਨਾਲ ਸੁਣਿਆ, ਸਮਝਿਆ ਔਰ ਪਬਲਿਕ ਬਹੁਤ ਆਈ ਜੀ।
ਸਰ, ਪਬਲਿਕ ਕਰਾਊਡ ਇਕੱਠਾ ਕਰਨ ਦਾ, ਐਡੀ ਠੰਡ ਵਿੱਚ ਕਰਾਊਡ ਇਕੱਠਾ ਕਰਨਾ, ਔਰ ਚਲੋ ਠੀਕ ਹੈ, jyakishori ਜੀ ਆਪਣਾ ਪ੍ਰਵਚਨ ਅੱਛਾ ਕਰਦੇ ਹੈ, ਫਿਰ ਵੀ ਤੁਹਾਡੇ ਵੱਲੋਂ ਕੀ ਉਪਰਾਲੇ ਕੀਤੇ ਗਏ?
ਸਾਡੇ ਵੱਲੋਂ, ਐਮ ਡੀ ਬੀ ਵੱਲੋਂ ਜੋ ਉਪਰਾਲੇ ਕੀਤੇ ਗਏ ਆ ਜੀ, ਸਾਡੀ ਐਡ ਬਹੁਤ ਕੀਤੀ ਗਈ ਹੈ, ਬਾਕੀ ਕੈਬਸ ਫੈਸਿਲਿਟੀ ਸੀ। ਸੋ ਪਿੰਡ ਪਿੰਡ, ਸ਼ਹਿਰ ਸ਼ਹਿਰ, ਗਲੀ ਮੁਹੱਲੇ ਸਭ ਜਗ੍ਹਾ ਅਸੀਂ ਆਟੋ, ਰਿਕਸ਼ਾ, ਵੈਨ ਲਗਾ ਕੇ ਐਡ ਕੀਤੀ ਹੈ ਪ੍ਰੋਪਰ, ਸਭ ਨੂੰ ਕੈਬ ਦੀ ਸੁਵਿਧਾ ਦਿੱਤੀ ਹੈ ਜੀ।
ਤੇ ਆਉਣ ਵਾਲੇ ਪ੍ਰੋਜੈਕਟ ਬਾਰੇ ਥੋੜ੍ਹੀ ਜਾਣਕਾਰੀ ਦਿਓਗੇ, ਕਿਆ ਹੈ?
ਸਾਡੇ ਜੋ ਆਉਣ ਵਾਲੇ ਪ੍ਰੋਜੈਕਟ ਹੈ, ਜਿੱਥੇ ਅਸੀਂ ਹੁਣ ਖੜ੍ਹੇ ਹਾਂ ਦਾ ਲੂਟੀਅਨਸ, ਅੱਗੇ ਲੰਡਨ ਸਕੁਏਅਰਸ, ਅਸੀਂ ਦੋ ਪ੍ਰੋਜੈਕਟ ਲੈ ਕੇ ਆ ਰਹੇ ਹਾਂ ਜੀ। ਸੋ ਸਾਡੀ ਕੋਸ਼ਿਸ਼ ਇਹ ਰਹੇਗੀ ਵੀ ਜੋ ਵੀ ਪ੍ਰੋਜੈਕਟ ਆਏਗਾ, ਅਸੀਂ ਉੱਥੇ ਧਾਰਮਿਕ ਪ੍ਰੋਗਰਾਮ ਕਰਵਾਈਏ।
ਮਤਲਬ ਸਟਾਰਟਿੰਗ ਵੇਲੇ ਧਾਰਮਿਕ ਪ੍ਰੋਗਰਾਮ,
ਧਾਰਮਿਕ ਪ੍ਰੋਗਰਾਮ ਹੋਵੇ ਜੀ ਔਰ ਉਹਨੂੰ ਵੱਧ ਤੋਂ ਵੱਧ ਪਬਲਿਕ ਆਵੇ, ਸੁਣੇ ਔਰ ਸਾਡੇ ਨਾਲ ਜੁੜੇ ਜੀ, ਔਰ ਅਸੀਂ ਪਬਲਿਕ ਨੂੰ ਵਧੀਆ ਜੋ ਹੈ ਬਿਲਡਿੰਗਾਂ ਬਣਾ ਕੇ ਦਿੰਦੇ ਰਹੀਏ ਜੀ।
ਤੇ ਅੱਜ ਸਮਾਪਨ।